Viewers, welcome to my next video. ਅੱਜ ਦੀ video paper pattern model test paper ਦਿਖਾਉਂਗੀ, Ancient India political history from earliest time. ਇਹ ਅਸੀਂ ਪਹਿਲਾਂ ਹੀ ਡਿਸਕਸ ਕਰ ਚੁੱਕੇ ਹਾਂ ਕਿ ਸੈਕਸ਼ਨ A ਦੇ ਵਿੱਚ ਚਾਰ ਕੁਐਸਚਨ ਆਣਗੇ, ਦੋ ਕਰਨੇ ਹੋਣਗੇ। ਸੈਕਸ਼ਨ B ਦੇ ਵਿੱਚੋਂ ਚਾਰ ਕੁਐਸਚਨ ਆਣਗੇ, ਦੋ ਕਰਨੇ ਹੋਣਗੇ। ਸੈਕਸ਼ਨ C ਤੁਹਾਡਾ ਬਾਈ ਨੰਬਰ ਦਾ ਹੋਏਗਾ, ਗਿਆਰਾਂ ਸ਼ੋਰਟ ਨੋਟ ਹੋਣਗੇ। ਤੇ ਕਲੀਅਰ ਕੱਟ ਤੁਹਾਡੇ ਸਿਲੇਬਸ ਦੇ ਵਿੱਚ ਲਿਖਿਆ ਹੋਇਆ ਹੈ, ਕਿਸੇ ਦੋਨੋਂ ਸੈਕਸ਼ਨਸ ਦੇ ਵਿੱਚ, ਸੈਕਸ਼ਨ A ਜਾਂ ਸੈਕਸ਼ਨ B ਦੇ ਵਿੱਚ, ਕਿਸੇ ਦੇ ਵਿੱਚੋਂ ਜਾਂ ਇਸ ਦੇ ਵਿੱਚ ਜਾਂ ਇਸ ਦੇ ਵਿੱਚ ਮੈਪ ਇੱਕ ਸੈਕਸ਼ਨ ਦੇ ਵਿੱਚ ਹੀ ਆਏਗਾ ਸਿਲੇਬਸ ਦੇ ਅਕੋਰਡਿੰਗ। ਤਾਂ ਪੇਪਰ ਕਿਵੇਂ ਆਏਗਾ, ਉਸ ਦਾ ਇੱਕ ਮਾਡਲ ਟੈਸਟ ਪੇਪਰ ਜੋ ਮੈਨੂੰ ਅਵੇਲੇਬਲ ਹੋਇਆ ਹੈ, ਉਹ ਮੈਂ ਤੁਹਾਨੂੰ ਸਮਝਾਉਣ ਜਾ ਰਹੀ ਹਾਂ। ਧਿਆਨ ਨਾਲ ਸੁਣਨਾ ਤੇ ਆਪਣੀ ਤਿਆਰੀ ਵਧੀਆ ਤਰੀਕੇ ਨਾਲ ਕਰਨੀ ਹੈ। ਹਾਂਜੀ ਬੇਟਾ, ਹਾਂਜੀ, ਸੈਕਿੰਡ ਸਮੈਸਟਰ ਸਬਜੈਕਟ ਕੋਡ ਲਿਖਿਆ ਹੋਇਆ ਹੈ, paper Ancient India political history from earliest time to three twenty-six B C। Paper ਦਾ ਸਮਾਂ ਤਿੰਨ ਘੰਟੇ ਰਹੇਗਾ, ਮੈਕਸਿਮਮ ਰਹਿਣਗੇ ਸੱਤਰ ਮਾਰਕਸ। ਹੁਣ ਨੋਟ ਧਿਆਨ ਨਾਲ ਪੜ੍ਹਨੀ ਹੈ ਇੰਸਟਰਕਸ਼ਨ। ਪ੍ਰਸ਼ਨ ਪੱਤਰ ਨੂੰ ਤਿੰਨ ਭਾਗਾਂ ਵਿੱਚ ਊੜਾ, ਆੜਾ, ਈੜੀ ਵਿੱਚ ਵੰਡਿਆ ਜਾਵੇਗਾ। ਭਾਗ ਊੜਾ ਅਤੇ ਆੜਾ ਵਿੱਚ ਚਾਰ ਚਾਰ ਪ੍ਰਸ਼ਨ ਦਿੱਤੇ ਜਾਣਗੇ, ਜਿਨ੍ਹਾਂ ਵਿੱਚੋਂ ਵਿਦਿਆਰਥੀਆਂ ਨੇ ਕੋਈ ਦੋ ਦੋ ਪ੍ਰਸ਼ਨ ਕਰਨੇ ਹੋਣਗੇ। ਮਤਲਬ ਪਹਿਲੇ ਭਾਗ ਚੋਂ ਚਾਰ, ਇੱਕ, ਦੋ, ਤਿੰਨ, ਚਾਰ, ਤੇ ਚਾਰਾਂ ਚੋਂ ਦੋ ਕਰਨੇ ਹੈ। ਦੂਜੇ ਚੋਂ ਵੀ, ਮਤਲਬ ਸੈਕਸ਼ਨ A ਦੇ ਵਿੱਚੋਂ ਇਹ ਹੋਏਗਾ ਸਾਰਾ, ਸੈਕਸ਼ਨ B ਦੇ ਵਿੱਚੋਂ ਵੀ ਚਾਰ, ਇੱਕ, ਦੋ, ਤਿੰਨ, ਚਾਰ ਤੇ ਕੋਈ ਵੀ ਦੋ ਕਰਨੇ ਹੋਣਗੇ। ਹਰੇਕ ਪ੍ਰਸ਼ਨ ਬਾਰਾਂ ਅੰਕਾਂ ਦਾ ਹੋਵੇਗਾ ਤੇ ਭਾਗ ਈੜੀ ਹੈ ਜੋ ਉਹ ਲਾਜ਼ਮੀ ਹੈ, ਕੰਪਲਸਰੀ ਹੈ। ਗਿਆਰਾਂ ਪ੍ਰਸ਼ਨ ਪੁੱਛੇ ਹੋਣਗੇ ਤੇ ਹਰੇਕ ਕੁਐਸਚਨ ਜਿਹੜਾ ਹੈ ਦੋ ਨੰਬਰ ਦਾ ਹੋਵੇਗਾ। ਹੁਣ ਭਾਗ ਊੜਾ ਦੇ ਵਿੱਚ ਕੁਐਸਚਨ ਕਿਸ ਤਰੀਕੇ ਨਾਲ ਬਣ ਕੇ ਆ ਸਕਦਾ ਹੈ, ਸਮਝਾ ਰਹੀ ਹਾਂ। ਤੁਸੀਂ ਨਵ ਪੱਥਰ ਕਾਲ ਤੋਂ ਕੀ ਸਮਝਦੇ ਹੋ? ਠੀਕ ਹੈ, ਨਵ ਪੱਥਰ ਕਾਲ ਨਿਓਲਿਥਿਕ ਏਜ ਸੀ ਜੋ, ਇਸ ਯੁੱਗ ਵਿੱਚ ਲੋਕਾਂ ਦੇ ਕੀ ਦੇ ਜੀਵਨ ਦੀਆਂ ਮੁੱਖ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਬੇਟਾ, ਇਸ ਤਰ੍ਹਾਂ ਦੇ ਜਿਹੜੇ ਸਬਜੈਕਟ ਹੁੰਦੇ ਆ, ਹਿਸਟਰੀ ਹੋ ਗਿਆ, ਪੋਲੀਟੀਕਲ ਸਾਇੰਸ ਹੋ ਗਿਆ, ਤੁਸੀਂ ਲਿਟਰੇਚਰ ਦੇ ਸਬਜੈਕਟਸ ਦੇ ਵਿੱਚ ਹੈਡਿੰਗਸ ਨਹੀਂ ਬਣਾ ਸਕਦੇ, ਪੁਆਇੰਟਸ ਨਹੀਂ ਬਣਾ ਸਕਦੇ, ਫਲੋ ਚਾਰਟਸ ਨਹੀਂ ਬਣਾ ਸਕਦੇ, ਪਰ ਹਿਸਟਰੀ, ਪੋਲੀਟੀਕਲ ਸਾਇੰਸ, ਇਸ ਤਰ੍ਹਾਂ ਦੇ ਹੋਮ ਸਾਇੰਸ ਹੈ, ਠੀਕ ਹੈ, ਸਾਈਕੋਲੋਜੀ ਹੈ, ਫਿਲਾਸਫੀ ਹੈ, ਇਹ ਸਾਰੇ ਜੋ ਇਸ ਤਰ੍ਹਾਂ ਦੇ ਸਬਜੈਕਟ ਹੈ, ਉਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਵੈਲ ਪ੍ਰੈਜ਼ੈਂਟ ਕਰ ਸਕਦੇ ਹੋ with the help of points। ਵੱਧ ਤੋਂ ਵੱਧ ਪੁਆਇੰਟਸ ਬਣਾ ਕੇ, ਵੱਧ ਤੋਂ ਵੱਧ ਹੈਡਿੰਗਸ ਬਣਾ ਕੇ ਤੇ ਵੱਧ ਤੋਂ ਵੱਧ ਫਲੋ ਚਾਰਟਸ। ਫਲੋ ਚਾਰਟਸ ਹੁਣ ਕੀ ਹੁੰਦੇ ਆ? ਜਿਵੇਂ ਹੁਣ ਇਸ ਉਸ ਯੁੱਗ ਦੇ ਲੋਕਾਂ ਦੇ ਜੀਵਨ ਦੀਆਂ ਵਿਸ਼ੇਸ਼ਤਾਵਾਂ ਦੱਸਣੀਆਂ, ਤਾਂ ਇੱਕ ਫਲੋ ਚਾਰਟ ਵਿੱਚ ਵਿਸ਼ੇਸ਼ਤਾਵਾਂ, ਮੇਨ ਮੇਨ ਪੁਆਇੰਟਸ ਵੀ ਉਹ ਕਿੱਦਾਂ ਰਹਿੰਦੇ ਸੀ, ਤੁਸੀਂ ਮੈਂਸ਼ਨ ਕਰ ਸਕਦੇ ਹੋ। ਪੇਪਰ ਚੈੱਕਰ ਨੂੰ ਤੁਹਾਡੇ ਫਲੋ ਚਾਰਟ ਤੋਂ ਹੀ ਕਲੀਅਰ ਹੋ ਜਾਏਗਾ ਕਿ ਇਸ ਬੱਚੇ ਨੂੰ ਕਿੰਨੀ ਕੁ ਡੈਪਥ ਦੇ ਵਿੱਚ ਨੌਲੇਜ ਹੈ। ਠੀਕ ਹੈ। ਪ੍ਰਾਚੀਨ ਭਾਰਤੀ ਇਤਿਹਾਸ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਠੀਕ ਹੈ, ਪ੍ਰਾਚੀਨ ਇਤਿਹਾਸ, ਉਸ ਦੀਆਂ ਭੂਗੋਲਿਕ ਮਤਲਬ ਜੀਓਗ੍ਰਾਫੀਕਲ ਜਿਹੜੀਆਂ ਹੈਗੀਆਂ ਵਿਸ਼ੇਸ਼ਤਾਵਾਂ ਕੀ ਹੈ।
ਮੋਰ ਓਵਰ ਤੁਸੀਂ ਇਹਨਾਂ ਐਗਜ਼ਾਮਸ ਦੇ ਵਿੱਚ, ਜਿਸ ਦਾ ਪੰਜਾਬੀ ਮੀਡੀਅਮ ਹੈ, ਇੰਗਲਿਸ਼ ਦੇ ਵਿੱਚ ਵੀ ਕਾਫੀ ਵਰਡਸ ਲਿਖ ਸਕਦੇ ਹੋ, ਠੀਕ ਹੈ? ਇੰਗਲਿਸ਼ ਦੇ ਵਿੱਚ ਵੀ ਕਾਫੀ ਵਰਡਸ ਲਿਖ ਸਕਦੇ ਹੋ, ਚਾਹੇ ਪੰਜਾਬੀ ਮੀਡੀਅਮ ਹੈ। ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਤਾਂ ਇੰਗਲਿਸ਼ ਮੀਡੀਅਮ ਹੀ ਲਿਖਣਾ, ਇੰਗਲਿਸ਼ 'ਚ ਹੀ ਲਿਖਣਾ ਹੁੰਦਾ ਪੇਪਰ, ਪਰ ਪੰਜਾਬੀ ਮੀਡੀਅਮ ਵਾਲੇ ਵੀ ਬਹੁਤ ਅੱਖਰ ਇੰਗਲਿਸ਼ ਇੰਗਲਿਸ਼ ਵਿੱਚ ਪ੍ਰੈਜ਼ੈਂਟ ਕਰ ਸਕਦੇ ਹੈ। ਪ੍ਰਾਚੀਨ ਭਾਰਤੀ ਇਤਿਹਾਸ ਦੇ ਨਿਰਮਾਣ ਦੀਆਂ ਵਿਦੇਸ਼ੀਆਂ ਦੇ ਵਿੱਚ ਵਿਦੇਸ਼ੀਆਂ ਦੇ ਵਰਣਨ ਅਤੇ ਸਿੱਕਿਆਂ ਦਾ ਕੀ ਮਹੱਤਵ ਹੈ? ਵਿਦੇਸ਼ੀਆਂ ਦੇ ਵਰਣਨ ਮਤਲਬ ਜਿਹੜੇ ਫੋਰਨਰਸ ਹੈ, ਉਹਨਾਂ ਨੇ ਕੀ ਸਟੱਡੀਜ਼ ਕੀਤੀ, ਤੇ ਸਿੱਕੇ ਮਤਲਬ ਨਿਊਮਿਸਟਿਕ ਨਿਊਮਿਸਮੈਟਿਕਸ ਦਾ ਕੀ ਮਹੱਤਵ ਹੈ। ਭਾਰਤ ਦੇ ਮਾਨਚਿੱਤਰ ਵਿੱਚ ਸਿੰਧ ਘਾਟੀ ਸਭਿਅਤਾ ਦੇ ਮੁੱਖ ਸਥਾਨ ਦਿਖਾਓ। ਇਹ ਹੋ ਗਿਆ ਤੁਹਾਡਾ ਮੈਪ, ਠੀਕ ਹੈ? ਬਹੁਤ ਧਿਆਨ ਨਾਲ ਮੈਪ ਕਰਨੀ ਹੈ। ਮੈਪ ਕਰੋਗੇ, ਮੈਪ 'ਚੋਂ ਪੂਰੇ ਬਟਾ ਪੂਰੇ ਨੰਬਰ ਆ ਸਕਦੇ ਹੈ। ਹੁਣ ਮਾਨਚਿੱਤਰ ਤੁਸੀਂ ਪੂਰਾ ਤੁਹਾਨੂੰ ਉਹਦੇ ਉੱਪਰ ਦਿਖਾਣੇ ਹੋਣਗੇ ਸਿੰਧ ਘਾਟੀ ਦੀ ਸਭਿਅਤਾ ਕਿੱਥੇ ਕਿੱਥੇ ਮਿਲੀ, ਤੇ ਇਸ ਤੇ ਇੱਕ ਸੰਖੇਪ ਨੋਟ ਵੀ ਲਿਖੋ। ਹੁਣ ਇਹਨਾਂ ਚਾਰਾਂ ਚੋਂ ਤੁਸੀਂ ਕਿੰਨੇ ਕਰਨੇ ਆ? ਦੋ ਕੁਐਸਚਨ ਕਰਨੇ ਆ, ਠੀਕ ਹੈ? ਆਨਸਰ ਪਹਿਲਾਂ ਵੀ ਦੱਸ ਚੁੱਕੀ ਹਾਂ, ਚਾਰ ਸੌ ਤੋਂ ਸਾਢੇ ਚਾਰ ਸੌ ਸ਼ਬਦ। ਹੁਣ ਇਹ ਨਹੀਂ ਹੈ ਪੇਪਰ ਦੇ ਵਿੱਚ ਤਿੰਨ ਘੰਟੇ ਦਾ ਟਾਈਮ ਹੈ, ਤੁਸੀਂ ਇੱਕ ਕੁਐਸਚਨ 'ਤੇ ਹੀ ਅੱਠ ਨੌ ਪੇਜ ਭਰ ਦਿਓ ਅਤੇ ਫਿਰ ਉਹ ਤੋਂ ਬਾਅਦ ਦੂਜੇ 'ਤੇ ਫਿਰ ਅੱਠ ਨੌ ਭਰ ਦਿਓ, ਫਿਰ ਪੰਜ ਛੇ ਭਰ ਦਿਓ, ਅਤੇ ਲਾਸਟ ਕੁਐਸਚਨ ਲਈ ਤੁਹਾਡੇ ਕੋਲ ਇੱਕ ਪੇਜ ਵਾਸਤੇ ਵੀ ਟਾਈਮ ਨਾ ਹੋਵੇ। ਹਮੇਸ਼ਾ ਟਾਈਮ ਨੂੰ ਪੇਪਰ ਦੇ ਵਿੱਚ ਡਿਵਾਈਡ ਕਰੀਦਾ। ਜੇ ਥ੍ਰੀ ਆਵਰਸ ਦਾ ਪੇਪਰ ਹੈ, ਤਿੰਨ ਘੰਟੇ ਦਾ ਪੇਪਰ ਹੈ, ਠੀਕ ਹੈ, ਤਾਂ ਬਾਰਾਂ ਸ਼ੋਰਟ ਨੋਟ ਹੈ। ਸ਼ੋਰਟ ਨੋਟ ਇਹੋ ਜਿਹੇ ਹੁੰਦੇ ਆ ਬੇਟਾ ਜਿਹਦੇ ਵਿੱਚ ਤੁਸੀਂ ਪੂਰੇ ਨੰਬਰ ਲੈ ਸਕਦੇ ਹੋ, ਬਾਈ ਚੋਂ ਬਾਈ ਨੰਬਰ ਲੈ ਸਕਦੇ ਹੋ। ਤਾਂ ਚਾਰ ਲੌਂਗ ਕਰਨੇ ਹੈ, ਤਾਂ ਬੜੇ ਆਰਾਮ ਨਾਲ ਡਿਵਾਈਡ ਹੁੰਦਾ ਟਾਈਮ। ਅੱਧੇ ਅੱਧੇ ਘੰਟੇ ਦੇ ਵਿੱਚ ਚਾਰ ਲੌਂਗ ਖਤਮ ਕਰੋ, ਠੀਕ ਹੈ? ਚਾਰ ਲੌਂਗ ਦੋ ਘੰਟੇ ਹੋ ਗਏ, ਅਤੇ ਇੱਕ ਘੰਟੇ ਲਈ ਤੁਹਾਡੇ ਕੋਲ ਲੌਂਗ ਸ਼ੋਰਟ ਨੋਟ ਲਈ ਟਾਈਮ ਬਚਦਾ, ਮਤਲਬ ਅੱਧੇ ਘੰਟੇ ਜਾਂ ਪੈਂਤੀ ਪੈਂਤੀ ਮਿੰਟ ਲਗਾ ਲਓ, ਕਿਉਂਕਿ ਸ਼ੋਰਟ ਨੋਟ ਤੁਸੀਂ ਸਪੀਡਲੀ ਕਰ ਲੈਂਦੇ ਹੋ। ਪਰ ਬੱਚੇ ਬਹੁਤ ਗਲਤੀਆਂ ਕਰਦੇ ਆ, ਸ਼ੋਰਟ ਨੋਟ ਲਈ ਟਾਈਮ ਹੀ ਨਹੀਂ ਬਚਾਉਂਦੇ ਤੇ ਉਹਨੂੰ ਇੱਕ ਇੱਕ ਲਾਈਨ ਦਾ ਲਿਖ ਕੇ ਆ ਜਾਂਦੇ ਆ, ਠੀਕ ਹੈ? ਆਪਣੇ ਆਪ ਨੂੰ ਉਹਦੇ 'ਚ ਵੀ ਪ੍ਰੈਜ਼ੈਂਟ ਕਰੋ, ਘੱਟੋ ਘੱਟ ਪੱਚੀ ਤੋਂ ਤੀਹ ਸ਼ਬਦ, ਠੀਕ ਹੈ? ਮਤਲਬ ਚਾਰ ਤੋਂ ਪੰਜ ਲਾਈਨਾਂ ਤੇ ਲਿਖ ਕੇ ਆਓ, ਤਾਂ ਕਿ ਜੋ ਸ਼ੋਰਟ ਨੋਟ ਪੁੱਛਿਆ ਜਾ ਰਿਹਾ ਉਹਦੇ ਬਾਰੇ ਤੁਸੀਂ ਤੁਸੀਂ ਚੰਗੀ ਤਰ੍ਹਾਂ ਚਾਨਣਾ ਪਾ ਸਕੋ, ਦੱਸ ਸਕੋ। ਤਾਂ ਇਸ ਲਈ ਪੇਪਰ ਦੇ ਵਿੱਚ ਟਾਈਮ ਡਿਵਾਈਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ? ਟਾਈਮ ਡਿਵਾਈਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਪੈਂਤੀ ਪੈਂਤੀ ਮਿੰਟ ਇੱਕ ਨੂੰ ਲਗਾਉਂਦੇ ਹੋ ਤਾਂ ਲਾਸਟ 'ਤੇ ਤੁਹਾਡੇ ਕੋਲ ਕਿੰਨੇ ਮਿੰਟ ਬਚ ਜਾਂਦੇ ਹੈ? ਲਾਸਟ 'ਤੇ ਤੁਹਾਡੇ ਕੋਲੋਂ ਅਪਰੋਕਸੀਮੇਟ ਵੀਹ ਫੋਰਟੀ ਮਿੰਟਸ ਤੁਹਾਡੇ ਕੋਲ ਸ਼ੋਰਟ ਨੋਟ ਲਈ ਬਚ ਜਾਂਦੇ ਹੈ, ਠੀਕ ਹੈ? ਤੇ ਇਸ ਲਈ ਬਹੁਤ ਵਧੀਆ ਤਰੀਕੇ ਨਾਲ ਟਾਈਮ ਡਿਵਾਈਡ ਕਰੋ, ਆਪਣੀ ਸਪੀਡ ਨੂੰ ਇਨਕਰੀਜ਼ ਕਰੋ। ਭਾਗ ਆੜਾ, ਰਿਗਵੈਦਿਕ ਕਾਲ ਦੇ ਰਾਜਨੀਤਿਕ ਤੇ ਧਾਰਮਿਕ ਜੀਵਨ ਦਾ ਵਰਣਨ ਕਰੋ। ਰਾਜਨੀਤਿਕ ਹੁੰਦਾ ਹੈ ਪੋਲੀਟੀਕਲ, ਤੇ ਧਾਰਮਿਕ ਹੁੰਦਾ ਹੈ ਧਾਰਮਿਕ ਜੀਵਨ ਹੁੰਦਾ ਜੋ ਰਿਲੀਜੀਅਸ, ਜੋ ਉਹਨਾਂ ਦਾ ਜੀਵਨ ਕੀ ਸੀ। ਉਹ ਤੋਂ ਬਾਅਦ ਹੈ ਉੱਤਰ ਵੈਦਿਕ ਕਾਲ ਦੇ ਸਮਾਜਿਕ ਤੇ ਆਰਥਿਕ। ਹੁਣ ਦੇਖੋ, ਐਦਾਂ ਹੀ ਹੈ, ਜਿਵੇਂ ਤੁਹਾਡੇ ਭਾਗ ਸੈਕਸ਼ਨ ਬੀ ਦੇ ਵਿੱਚ ਅਲੱਗ-ਅਲੱਗ ਕਾਲ ਦੀਆਂ, ਅਲੱਗ-ਅਲੱਗ ਪੀਰੀਅਡਸ ਦੀਆਂ ਰਿਲੀਜੀਅਸ, ਪੋਲੀਟੀਕਲ, ਇਕਨੋਮਿਕਲ ਇਹ ਸਟੇਟਸ ਹੈ। ਹੁਣ ਜਿ ਕਿਸੇ ਇੱਕ ਦੀਆਂ ਤਾਂ ਰਾਜਨੀਤਿਕ ਤੇ ਧਾਰਮਿਕ ਆ ਗਈਆਂ, ਦੂਜੇ ਦੀਆਂ ਸਮਾਜਿਕ ਤੇ ਆਰਥਿਕ ਆ ਗਈਆਂ। ਇਸ ਤਰੀਕੇ ਨਾਲ ਉਲਟ ਵੀ ਹੋ ਸਕਦਾ ਹੈ ਕਿ ਇਸ ਦੀਆਂ ਰਾਜਨੀਤਿਕ ਤੇ ਧਾਰਮਿਕ ਆ ਜਾਣ, ਇਸ ਦੀਆਂ ਸਮਾਜਿਕ ਤੇ ਆਰਥਿਕ ਆ ਜਾਣ, ਇਸ ਦੀਆਂ ਰਾਜਨੀਤਿਕ ਤੇ ਧਾਰਮਿਕ ਆ ਜਾਣ। ਤਾਂ ਉਹਨੂੰ ਬਹੁਤ ਧਿਆਨ ਨਾਲ ਤਿਆਰ ਕਰਨਾ ਬੇਟਾ।
ਨੈਕਸਟ ਹੈ ਬੱਚੇ, ਮਗਧ ਸਾਮਰਾਜ ਦੇ ਵਿਸਤਾਰ ਦੇ ਕੀ ਕਾਰਨ ਸਨ, ਕਿ ਮਗਧ ਸਾਮਰਾਜ ਕਿਉਂ ਫੈਲਿਆ, ਠੀਕ ਹੈ। ਉਸ ਤੋਂ ਬਾਅਦ ਸਿਕੰਦਰ ਦੇ ਹਮਲੇ ਦੇ ਕਾਰਨਾਂ ਦਾ ਅਤੇ ਪ੍ਰਭਾਵਾਂ ਦਾ ਸੰਖੇਪ ਵਰਣਨ ਕਰੋ। ਸਿਕੰਦਰ ਦੇ ਹਮਲੇ ਦੇ ਕਾਜ਼ਿਜ਼, ਕਿਉਂ ਸਿਕੰਦਰ ਨੇ ਹਮਲਾ ਕੀਤਾ, then ਪ੍ਰਭਾਵ, then ਉਹਦੇ ਇਫੈਕਟ ਕੀ ਹੋਏ ਸਾਡੇ ਭਾਰਤ ਦੇ ਉੱਪਰ, ਉਹਦੇ ਬਾਰੇ ਤੁਸੀਂ ਵਰਣਨ ਕਰਨਾ ਹੈ। ਇਹ ਸੀ ਭਾਗ ਆੜਾ, ਜਿਹਦੇ ਵਿੱਚੋਂ ਚਾਰ ਕੁਐਸਚਨ ਆਏ ਹੋਏ ਆ, ਤੁਸੀਂ ਦੋ ਕਰਨੇ ਹੈ, ਠੀਕ ਹੈ। ਐਨੀ ਟੂ ਤੇ ਚੌਵੀ ਨੰਬਰ ਦੇ ਟੋਟਲ ਭਾਗ ਆੜਾ ਬਣ ਜਾਏਗਾ। Then ਭਾਗ ਈੜੀ ਸਾਰੇ ਹੀ ਉਹਦੇ ਵਿੱਚੋਂ ਸ਼ੋਰਟ ਨੋਟ। ਹੁਣ ਤੁਸੀਂ ਦੇਖੋ, ਮੈਪ ਸੈਕਸ਼ਨ ਏ ਦੇ ਵਿੱਚ ਆ ਗਿਆ, ਸੈਕਸ਼ਨ ਬੀ 'ਚ ਨਹੀਂ ਆਇਆ, ਠੀਕ ਹੈ। ਮੈਪ ਇੱਕੋ ਹੀ ਸੈਕਸ਼ਨ 'ਚ ਆ ਸਕਦਾ ਹੈ। Then ਭਾਗ ਈੜੀ, ਪ੍ਰਾਚੀਨ ਪੱਥਰ ਕਾਲ ਬਾਰੇ ਤੁਸੀਂ ਕੀ ਜਾਣਦੇ ਹੋ? ਹੁਣ ਸ਼ੋਰਟ ਨੋਟਸ ਬੇਟਾ ਹਮੇਸ਼ਾ ਸਿਸਟਮੈਟਿਕਲੀ ਹੀ ਆਉਂਦੇ ਹੈ। ਜਿਵੇਂ ਦੇਖੋ, ਗਿਆਰਾਂ ਸ਼ੋਰਟ ਨੋਟ ਹੈ, ਪੰਜ ਸ਼ੋਰਟ ਨੋਟ ਭਾਗ ਸੈਕਸ਼ਨ ਏ ਚੋਂ ਆ ਗਏ ਅਤੇ ਛੇ ਸ਼ੋਰਟ ਨੋਟ ਸੈਕਸ਼ਨ ਬੀ ਚੋਂ ਆ ਗਏ, ਜਾਂ ਛੇ ਸੈਕਸ਼ਨ ਏ ਚੋਂ, ਪੰਜ ਸੈਕਸ਼ਨ ਬੀ ਚੋਂ, ਇੱਦਾਂ ਹੀ ਆਉਣਗੇ, ਜਿਵੇਂ ਜਿਵੇਂ ਸਿਲੇਬਸ ਹੈ ਉਵੇਂ ਉਵੇਂ, ਠੀਕ ਹੈ। ਪ੍ਰਾਚੀਨ ਪੱਥਰ ਕਾਲ ਬਾਰੇ ਤੁਸੀਂ ਕੀ ਸਮਝਦੇ ਹੋ? ਨਵ ਪੱਥਰ ਕਾਲ ਵਿੱਚ ਪਹੀਏ ਦੀ ਕਾਢ ਕਿਵੇਂ ਕ੍ਰਾਂਤੀਕਾਰੀ ਸੀ? ਹੁਣ ਕਹੀ ਜਿਹੜੀਆਂ ਕਾਢਾਂ ਉਹ ਬਹੁਤ ਇੰਪੋਰਟੈਂਟ ਸੀ। Then ਪ੍ਰਾਚੀਨ ਭਾਰਤੀ ਇਤਿਹਾਸ ਦਾ ਕੀ ਮਹੱਤਵ ਹੈ? Then ਵੈਦਿਕ ਸਾਹਿਤ ਕੀ ਹੈ? ਹੜੱਪਾ ਬਾਰੇ, ਰਿਗਵੈਦਿਕ ਕਾਲ ਵਿੱਚ ਇਸਤਰੀਆਂ ਦੀ ਦਸ਼ਾ। ਹੁਣ ਦੇਖੋ ਤੇ ਪਹੀਏ ਦੀ ਕਾਢ, ਅੱਗ ਦੀ ਕਾਢ ਧਿਆਨ ਨਾਲ ਕਰਨੀ ਹੈ, ਇਸਤਰੀਆਂ ਦੀ ਦਸ਼ਾ। Then ਚਾਰ ਆਸ਼ਰਮ, then ਅਜਾਤ ਸ਼ਤਰੂ ਕੌਣ ਸੀ, ਹੈ ਨਾ, ਉਹਦੇ ਬਾਰੇ ਤੁਸੀਂ ਚਾਰ ਪੰਜ ਲਾਈਨਾਂ ਲਿਖਣੀਆਂ। ਇਹ ਨਹੀਂ ਕਿ ਇੱਕ ਅੱਖਰ ਲਿਖ ਕੇ ਆ ਜਾਓ, ਇੱਕ ਲਾਈਨ ਲਿਖ ਕੇ ਆ ਜਾਓ, ਨਹੀਂ ਬੇਟੇ। ਦੋ ਨੰਬਰ ਦਾ ਆਨਸਰ ਹੈ ਤੇ ਪੱਚੀ ਤੋਂ ਤੀਹ ਸ਼ਬਦਾਂ ਦੇ ਵਿੱਚ ਆਨਸਰ ਦੇਣਾ ਹੀ ਦੇਣਾ ਹੈ। ਇੱਕ ਲਾਈਨ 'ਚ ਆਨਸਰ ਨਹੀਂ ਲਿਖੀਦਾ ਕਦੀ ਵੀ। ਟੂ ਮਾਰਕਸ ਹੈ, ਠੀਕ ਹੈ, ਟੂ ਮਾਰਕਸ ਹੈ ਤਾਂ ਉਹਦੇ ਲਈ ਐਟਲੀਸਟ ਸਫੀਸ਼ੀਐਂਟ ਆਨਸਰ ਦਿਓ। Then Magadh ਸਾਮਰਾਜ ਦੇ ਉੱਥਾ ਉੱਥਾਨ ਦੇ ਕਾਰਨ, ਸਿਕੰਦਰ ਅਤੇ ਪੋਰਸ ਵਿਚਕਾਰਲੇ ਯੁੱਧ, then Sikandar ਦੇ ਹਮਲੇ ਦੇ ਭਾਰਤ 'ਤੇ ਕੀ ਪ੍ਰਭਾਵ ਪਏ, ਠੀਕ ਹੈ। ਹਮੇਸ਼ਾ ਵੈਸੇ ਪੇਪਰ ਸੈਟਰ ਦੀ ਇਹੀ ਹੁੰਦੀ ਹੈ ਕੋਸ਼ਿਸ਼ ਕਿ ਜਿਹੜੇ ਕੁਐਸਚਨ ਉਹ ਲੌਂਗ 'ਚ ਪਾ ਚੁੱਕੇ ਆ, ਸ਼ੋਰਟ 'ਚ ਨਾ ਕਵਰ ਹੋਣ, ਅਤੇ ਇਸ ਲਈ ਧਿਆਨ ਨਾਲ ਕਵਰ ਕਰਨੀ ਹੈ। ਕੁਐਸਚਨ ਹੁਣ ਸ਼ੋਰਟ ਨੋਟ ਗਿਆਰਾਂ ਨੰਬਰ ਦੇ ਆਣੇ ਹੈ ਅਤੇ ਦੋ ਨੰਬਰ ਦਾ ਇੱਕ ਹੋਏਗਾ ਅਤੇ ਬਾਈ ਨੰਬਰ ਦੇ ਸ਼ੋਰਟ ਨੋਟ, ਬਾਈ 'ਚੋਂ ਬਾਈ ਨੰਬਰ ਲੈ ਸਕਦੇ ਹੋ। ਸ਼ੋਰਟ ਨੋਟ ਕਿਵੇਂ ਕਰਨੇ ਹੈ ਧਿਆਨ ਨਾਲ। ਸ਼ੋਰਟ ਨੋਟ ਇੱਕ ਕਰ ਲਿਆ, ਠੀਕ ਹੈ ਜੀ, ਅਲੱਗ-ਅਲੱਗ ਲਾਈਨਾਂ 'ਚ, ਫਿਰ ਇੱਕ ਲਾਈਨ ਛੱਡਣੀ ਹੈ, ਆਨਸਰ ਨੰਬਰ ਇੰਨਾ, ਦੂਜਾ, ਠੀਕ ਹੈ, ਫਿਰ ਦੂਜਾ ਕਰ ਲਿਆ, ਠੀਕ ਹੈ, ਦੋ ਤਿੰਨ ਚਾਰ ਲਾਈਨਾਂ 'ਚ ਆਨਸਰ ਦੇਤਾ, ਇੱਕ ਲਾਈਨ ਛੱਡਣੀ ਹੈ, ਆਨਸਰ ਨੰਬਰ ਤੀਜਾ ਪੂਰਾ ਮੈਂਸ਼ਨ ਕਰਨਾ ਹੈ। ਇੱਦਾਂ ਹੀ ਨਹੀਂ ਹੈ ਕਿ ਪਤਾ ਹੀ ਨਾ ਲੱਗੇ ਪੇਪਰ ਚੈੱਕਰ ਨੂੰ ਕਿ ਤੁਸੀਂ ਅਗਲਾ ਕੁਐਸਚਨ ਵੀ ਸ਼ੁਰੂ ਹੋ ਗਿਆ, ਠੀਕ ਹੈ। ਬਹੁਤ ਸਪੀਡਲੀ ਪੇਪਰ ਚੈੱਕ ਹੁੰਦੇ ਹੈ। ਬਹੁਤ ਤੁਹਾਡੇ ਪੇਪਰ ਨੂੰ ਸਰਵ ਕਿਵੇਂ ਕਰ ਰਹੇ ਹੋ ਤੁਸੀਂ, ਕਿਵੇਂ ਪੇਸ਼ ਕਰ ਰਹੇ ਹੋ, ਇਹ ਬਹੁਤ ਜ਼ਰੂਰੀ ਹੈ ਬੇਟਾ। ਅੱਧਾ ਅੱਧਾ ਇੰਪ੍ਰੈਸ਼ਨ ਤੁਹਾਡੇ ਪੇਪਰ ਨੂੰ ਦੇਖ ਕੇ ਪੇਪਰ ਚੈਕਰ ਤੇ ਬਣ ਜਾਂਦਾ ਹੈ ਕਿ ਵਾਕਈ ਬੱਚੇ ਦਾ ਪੇਪਰ ਬੋਲ ਰਿਹਾ। ਬੋਲ ਰਿਹਾ ਮਤਲਬ ਬੱਚੇ ਨੇ ਪੇਪਰ ਬਹੁਤ ਵਧੀਆ ਕੀਤਾ ਹੈ, ਬੱਚੇ ਦਾ ਪੇਪਰ ਬੋਲ ਰਿਹਾ। ਜੇ ਤੁਹਾਨੂੰ ਲੱਗਦਾ ਕਿ ਮੇਰੀਆਂ ਗੱਲਾਂ ਤੁਹਾਨੂੰ ਪਸੰਦ ਆਉਂਦੀਆਂ, ਤੁਹਾਨੂੰ ਪੇਪਰ ਕਰਨ ਦੇ ਵਿੱਚ ਈਜ਼ੀ ਲੱਗਦਾ ਹੈ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਹੁਣ ਰਹੀ ਗੱਲ ਲੌਂਗ ਆਨਸਰ ਦੀ। ਲੌਂਗ ਆਨਸਰ ਨੂੰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਨੇ ਹੈ। ਹੈਡਿੰਗਸ ਵੀ ਬਣਾ ਸਕਦੇ ਹੋ, ਪੁਆਇੰਟਸ ਵੀ ਬਣਾ ਸਕਦੇ ਹੋ, ਫਲੋ ਚਾਰਟ ਵੀ ਬਣਾ ਸਕਦੇ ਹੋ। ਆਨਸਰ ਨੰਬਰ ਲਿਖ ਕੇ ਪੂਰਾ ਆਨਸਰ ਲਿਖਣਾ ਹੈ। ਮੇਨ ਵਰਡਸ ਨੂੰ ਅੰਡਰਲਾਈਨ ਵੀ ਕਰ ਸਕਦੇ ਹੋ, ਜੋ ਮੇਨ ਵਰਡਸ ਹੈ ਉਹਨਾਂ ਨੂੰ ਅੰਡਰਲਾਈਨ ਵੀ ਕਰ ਸਕਦੇ ਹੋ, ਠੀਕ ਹੈ? ਜਿਵੇਂ ਖਾਸ ਤਰੀਕ ਹੋ ਗਈਆਂ, ਕੋਈ ਸ਼ਹਿਰਾਂ ਦੇ ਨਾਮ ਹੋ ਗਏ, ਕੋਈ ਖਾਸ ਤਰ੍ਹਾਂ ਦੇ ਰਾਜਿਆਂ ਦੇ ਨਾਮ ਹੋ ਗਏ, ਕੋਈ ਖਾਸ ਪਰਸਨਸ ਦੇ ਨਾਮ ਹੋ ਗਏ, ਇਹ ਚੀਜ਼। ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੀ ਹੈਲਪ ਕਰੇਗੀ ਪੇਪਰ ਤਿਆਰ ਕਰਨ ਦੇ ਵਿੱਚ। Thank you, God bless you, all the best for your exam. Thank you.